ਕੌਣੀ ਤੋਂ ਜਦੋਂ ਆਪਾਂ ਦੋਦੇ ਨੂੰ ਜਾਂਦੇ ਹਾਂ ਅਤੇ ਸੜਕ ਦੀ ਕੰਡੀਸ਼ਨ ਨਾ ਜਿਹੜੀ ਬਹੁਤ ਮਾੜੀ ਆ, ਅਤੇ ਇਸ ਇਹ ਸੜਕ ਕੰਨੀ ਬਈ ਧਿਆਨ ਦੇਣ ਦੀ ਲੋੜ ਆ। ਅਤੇ ਜੋ ਜੋ ਕਿ ਮੇਰੇ ਪਿੰਡ ਕੌਣੀ ਦੇ ਨਗਰ ਨਿਵਾਸੀ ਜਿਹੜੇ ਲੋਕ ਆ, ਪਬਲਿਕ ਬਹੁਤ ਤੰਗ ਹੁੰਦੀ ਹੈ, ਬਹੁਤ ਪਰੇਸ਼ਾਨ ਆ ਇਹ ਸੜਕ ਤੋਂ। ਐਮ ਐਲ ਏ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਜਿਹੜੀ ਇਹ ਸੜਕ ਆ, ਇਹਦਾ ਕੋਈ ਹੱਲ ਕੱਢਿਆ ਜਾਵੇ, ਇਹਦਾ ਕੋਈ ਹੱਲ ਕਰੋ, ਕਿਉਂਕਿ ਤੁਹਾਡੀਆਂ ਵੀ ਬੱਸਾਂ ਸਾਰਾ ਦਿਨ ਇੱਧਰ ਦੀ ਲੰਘਦੀਆਂ ਟੱਪਦੀਆਂ ਅਤੇ ਸਾਰੀ ਪਬਲਿਕ ਨੇ ਲੰਘਣਾ ਟੱਪਣਾ, ਜੋ ਜੈਤੋ, ਗੁੜੀ, ਮੱਲਣ, ਧੂਰਕੋਟ, ਆਸਾ ਬੁੱਟਰ, ਜੋ ਇੱਥੋਂ ਦੀ ਸਾਰੀ ਇੱਧਰਲੇ ਪਿੰਡਾਂ ਦੇ ਲੋਕ ਵੀ ਇੱਧਰ ਨੂੰ ਹੀ ਜਾਂਦੇ ਆ ਦੋਦੇ ਨੂੰ। ਅਤੇ ਬਾਕੀ ਜੋ ਹੋਰ ਕੋਈ ਕੰਮ ਹੈਗੇ ਆ, ਉਹ ਹੁੰਦੇ ਰਹਿਣਗੇ। ਇਹਨੂੰ ਐਮ ਐਲ ਏ ਸਾਹਿਬ ਆਪਦੇ ਧਿਆਨ 'ਚ ਲਿਆਓ ਅਤੇ ਇਸ ਕੰਮ ਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਵੇ। ਤੁਹਾਡੇ ਸਦਾ ਰਿਣੀ ਰਵਾਂਗੇ, ਤੁਹਾਡੇ ਇਸ ਕੀਤੇ ਕੰਮ ਨੂੰ ਕਦੇ ਨਹੀਂ ਭੁੱਲਾਂਗੇ ਅਤੇ ਜਿੰਨੇ ਜੋਗਰੇ ਹੋਏ ਅਸੀਂ ਵੀ ਤੁਹਾਡੇ ਨਾਲ ਖੜ੍ਹਾਂਗੇ ਜਿੱਥੇ ਤੁਹਾਨੂੰ ਲੋੜ ਹੋਈ, ਅੱਗੇ ਵੀ ਨਹੀਂ ਭੱਜੇ। ਅਤੇ ਸਾਰੀ ਨਗਰ ਪੰਚਾਇਤ ਨੂੰ ਵੀ ਬੇਨਤੀ ਹੈ ਵੀ ਇਹਦਾ ਕੋਈ ਇਕੱਠ ਕੁੱਠ ਰੱਖ ਕੇ ਅਤੇ ਐਮ ਐਲ ਏ ਸਾਹਿਬ ਨੂੰ ਉੱਥੇ ਬੁਲਾ ਕੇ ਕਿਸੇ ਹਿਸਾਬ ਨਾਲ, ਜਾਂ ਉੱਥੇ ਕਿਤੇ ਕੋਠੀ ਪੇਸ਼ ਜਾਂ ਦਫ਼ਤਰ ਪੇਸ਼ ਹੋ ਕੇ ਇਹ ਜਿਹੜਾ ਮਸਲੇ ਦਾ ਹੱਲ ਆ ਜਿਹੜਾ ਇਹਦਾ ਕੋਈ ਨਾ ਕੋਈ ਕੱਢਿਆ ਜਾਵੇ। ਜੇ ਬਾਹਲਾ ਵੀ ਨਹੀਂ ਹੁੰਦਾ ਤਾਂ ਇਹਦਾ ਚਲੋ ਕੋਈ ਆਹ ਡਿਸਪੈਂਸ ਡਿਸਪੂੰਸ ਜਿਹੇ ਹੁੰਦੇ ਜਿਹੜੇ, ਉਹ ਕਰਾ ਦਿਓ, ਕੋਈ ਜੱਪ ਠੱਪ ਹੀ ਹੋ ਜੇ, ਚੱਲ ਇੰਨੇ ਨਾਲ ਕੋਈ ਲੰਘਣਾ ਸੌਖਾ ਹੋ ਜੇ। ਅਤੇ ਹਰ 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 ਸ਼ਖਸ ਨੇ ਲੰਘਣਾ, ਹਰ ਵਰਗ ਨੇ ਲੰਘਣਾ ਇੱਥੋਂ ਦੀ, ਵੱਡੇ ਛੋਟੇ ਨੇ, ਹੈ ਨਾ। ਅਤੇ ਐਮ ਐਲ ਏ ਸਾਹਿਬ, ਤੁਹਾਨੂੰ ਹੱਥ ਜੋੜ ਕੇ ਅਪੀਲ ਆ ਅਤੇ ਤੁਸੀਂ ਬਈ ਇਸ ਸੜਕ ਕੰਨੀ ਜ਼ਰੂਰ ਧਿਆਨ ਦਿਓ ਜੇ। ਆ ਜਿਵੇਂ ਜਿਵੇਂ ਇੱਦੂ ਅੱਗੇ ਜਾਈ ਜਾਵਾਂ ਕੌਣੀ ਵੱਲ ਨੂੰ, ਅਤੇ ਇਹਦਾ ਹੋਰ ਖਸਤਾ ਹਾਲ ਹੋਈ ਪਈ ਹੋ ਜਾਂਦੀ ਸੜਕ ਦੀ, ਇੱਦੋਂ ਵੀ ਮਾੜਾ ਹਾਲ ਆ। ਅਤੇ ਜੇ ਦੋਦੇ ਜਾਣਾ ਤਾਂ ਕਿਤੇ ਕੰਮ ਪੈ ਜੇ ਤਾਂ ਪਹਿਲਾਂ ਪਿੱਸੂ ਪੈ ਜਾਂਦੇ, ਯਾਰ ਸੜਕ ਤਾਂ ਟੁੱਟੀ ਆ, ਸੂਏ ਉੱਤੋਂ ਦੀ ਲੰਘ ਜਾਈਏ ਕਿ ਕਿੱਧਰ ਦੀ ਲੰਘ ਜਾਈਏ, ਇੰਨਾ ਮਤਲਬ ਮਾੜਾ ਹਾਲ ਆ। ਹੋਰ ਬਾਕੀ ਜੋ ਚਾਰੇ ਚਾਰ ਚੁਫੇਰੇ ਦੀਆਂ ਸੜਕਾਂ ਜੋ ਪਿੰਡ ਦੇ ਵਿੱਚ ਆ ਜਾਂ ਵਧੀਆ ਸੜਕਾਂ, ਉਹਨਾਂ ਦੀ ਕੋਈ ਏਡੀ ਦਿੱਕਤ ਹੈ ਨਹੀਂ ਗੀ ਕਿਸੇ ਦੀ ਵੀ। ਅਤੇ ਇਹ ਸੜਕ ਨਹੀਂ ਬਈ ਪੂਰਾ ਧਿਆਨ ਦਿੱਤਾ ਜਾਵੇ। ਸਾਨੂੰ ਤਾਂ ਐਂ ਸੀ ਇਲੈਕਸ਼ਨ, ਬਾਈ ਇਲੈਕਸ਼ਨ ਤੋਂ ਬਾਅਦ ਇਹ ਬਣਨੂ, ਸਭ ਤੋਂ ਪਹਿਲਾਂ ਇਹੀ ਬਣੂਗੀ, ਪਰ ਹਜੇ ਵੀ ਇਹ ਐਮ ਐਲ ਏ ਸਾਹਿਬ ਨਹੀਂ ਬਣੀ। ਜਾਂ ਤੁਹਾਡੇ ਧਿਆਨ 'ਚ ਨਹੀਂ ਲਿਆਂਦੀ, ਜਾਂ ਇਹਦਾ ਕੋਈ ਪ੍ਰੋਸੈਸ ਹੁੰਦਾ ਉਹ ਜਾਂ ਤੁਸੀਂ ਕਰੀ ਜਾਂਦੇ ਆ, ਪਰ ਇਹਨੂੰ ਜਲਦੀ ਤੋਂ ਜਲਦੀ ਕਰਾਓ ਜੀ। ਬਹੁਤ ਬਹੁਤ ਧੰਨਵਾਦ ਹੋਵਾਂਗੇ ਤੁਹਾਡੇ। ਅਤੇ ਬਾਕੀ ਆਪਣਾ ਪੇਜ ਨੂੰ ਫੋਲੋ ਕਰ ਲਓ ਜੇ ਫੇਸਬੁੱਕ ਤੇ ਦੇਖਦੇ ਆ, ਜੇ ਦੇਖਦੇ ਆ ਆਪਣਾ ਇੱਧਰ YouTube ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਹ ਅੱਗੇ ਕਾਰ ਜਾਂਦੀ ਹੈ, ਇਹਨੂੰ ਵੇਖੋ ਕਿੰਨੀਆਂ ਬ੍ਰੇਕਾਂ ਪੈਂਦੀਆਂ, ਥਾਂ ਥਾਂ ਤੇ ਬ੍ਰੇਕਾਂ ਪੈਂਦੀਆਂ, ਕਿਤੇ ਇੱਧਰ ਉਖਲੀ ਆ ਗਈ, ਕਿਤੇ ਪੁਲੀ 'ਚ ਉਖਲੀ ਆ ਗਈ। ਆ ਇੱਥੇ ਆਪਣਾ ਆ ਜਾਂਦਾ ਨਿਹਾਲ ਸਰ ਦਾ ਸਕੂਲ ਆ ਜਾਂਦਾ, ਇਹਦੇ ਮੂਹਰੇ ਹੀ ਕਿੱਡਾ ਖੱਡਾ। ਤੇ ਇੱਦੋਂ ਅੱਗੇ ਆ ਠੇਕਾ ਆ ਗਿਆ, ਠੇਕੇ ਤੋਂ ਅੱਗੇ ਤਾਂ ਉਦੋਂ ਵੀ ਮਾੜਾ ਹਾਲ ਆ ਜਮਾਂ। ਉਹ ਕਾਰ ਪਿੱਛੇ ਰਹਿ ਗਈ ਲੈ ਇੱਕ ਜ਼ੀਰੋ ਸਪੀਡ ਤੇ ਜਾਂਦੇ ਮੋਟਰਸਾਈਕਲ ਤੋਂ ਵੀ। ਤੇ ਐਈਂ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਇੱਥੇ ਤਾਂ ਐਈਂ ਉਹ ਲੀੜੇ ਝਾੜ ਕੇ ਹੌਲੀ ਕਿਤੇ ਨੂੰ ਉੱਠ ਕੇ ਤੁਰ ਪੈਂਦੇ ਸਾਰੇ, ਕਿਹੜਾ ਕੋਈ ਕਿਸੇ ਨੂੰ ਦੋਸ਼ ਆ। ਤੇ ਇੱਥੇ ਗਰਮੀਆਂ ਜਦੋਂ ਹੁਣ ਤਾਂ ਹਜੇ ਮਿੱਟੀ ਮੁੱਟੀ ਜਿਹੀ ਹਵਾ ਨਾਲ ਉੱਡ ਗਈ, ਤੇ ਸਟਾਰਟਿੰਗ ਸਟਾਰਟਿੰਗ ਦੇ ਵਿੱਚ ਤਾਂ ਇੱਥੇ ਕੋਈ ਕਾਰ, ਜੀਪ, ਬੱਸ, ਟਰੱਕ ਲੰਘ ਜਾਂਦਾ ਸੀ ਤਾਂ ਦਿਖਦਾ ਹੀ ਕੁਛ ਨਹੀਂ ਹੁੰਦਾ ਸੀ, ਇੰਨੀ ਜ਼ਿਆਦਾ ਉਹ ਹੁੰਦੀ ਸੀ। ਤੇ ਚਲੋ ਜੀ ਐਮ ਐਲ ਏ ਸਾਹਿਬ, ਤੇ ਜੇ ਕੋਈ ਆਪਣੇ ਆਮ ਹੀ ਸਾਰੇ ਵਾਕਫ ਹੈਗੇ ਆ ਪਿੰਡ ਦੇ ਆਪਣੇ ਐਮ ਐਲ ਏ ਸਾਹਿਬ ਦੇ, ਤੇ ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਜੇ, ਜਾਂ ਉਹਨਾਂ ਨਾਲ ਕੋਈ ਬਹਿ ਕੇ ਇਸ ਟੋਪਿਕ ਤੇ ਗੱਲ ਕਰੋ, ਤੇ ਸਾਰਿਆਂ ਦੇ ਧੰਨਵਾਦੀ ਹੋਵਾਂਗੇ। ਚਲੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਸਾਰਿਆਂ ਨੂੰ ਲਵ you truck.